ਤਕਦੀਰ ਦੀ ਤਕਦੀਰ ਆਖਰੀ ਭਾਗ ਹੈ ਜੀ। ਫਿਰ ਤਕਦੀਰ ਨੇ ਡਿਊਟੀ 'ਤੇ ਜਾਣ ਤੋਂ ਪਹਿਲਾਂ ਆਪਣੇ ਬੇਟੇ ਨੂੰ ਮਿਲਣ ਜਾਣ ਬਾਰੇ ਸੋਚਦੇ ਹੋਏ ਆਪਣੇ ਦਫ਼ਤਰ ਫੋਨ ਕਰਕੇ ਘੰਟਾ ਲੇਟ ਆਉਣ ਬਾਰੇ ਦੱਸ ਦਿੱਤਾ ਅਤੇ ਸਿੱਧੀ ਪਹਿਲਾਂ ਗਗਨ ਦੇ ਸਕੂਲ ਹੀ ਗਈ। ਸਕੂਲ ਜਾ ਕੇ ਉਸਨੇ ਰਿਸੈਪਸ਼ਨ 'ਤੇ ਗਗਨ ਨੂੰ ਮਿਲਣ ਬਾਰੇ ਗੱਲ ਕੀਤੀ ਤਾਂ ਰਿਸੈਪਸ਼ਨ 'ਤੇ ਮੈਡਮ ਨੇ ਉਸਨੂੰ ਕੁਝ ਦੇਰ ਬੈਠ ਕੇ ਇੰਤਜ਼ਾਰ ਕਰਨ ਲਈ ਕਿਹਾ ਅਤੇ ਨਾਲ ਹੀ ਪ੍ਰਿੰਸੀਪਲ ਨੂੰ ਅੰਦਰ ਫੋਨ ਕਰਕੇ ਤਕਦੀਰ ਬਾਰੇ ਦੱਸ ਦਿੱਤਾ। ਕੁਝ ਮਿੰਟਾਂ ਬਾਅਦ ਤਕਦੀਰ ਨੂੰ ਪ੍ਰਿੰਸੀਪਲ ਕੋਲ ਭੇਜਿਆ ਗਿਆ। ਤਕਦੀਰ ਨੇ ਅੰਦਰ ਜਾ ਕੇ ਪ੍ਰਿੰਸੀਪਲ ਨੂੰ ਸਤਿ ਸ੍ਰੀ ਅਕਾਲ ਸਤਿਕਾਰ ਨਾਲ ਬੁਲਾਈ ਤਾਂ ਪ੍ਰਿੰਸੀਪਲ ਨੇ ਉਸਨੂੰ ਬੈਠਣ ਲਈ ਕਿਹਾ। ਤਕਦੀਰ ਸਾਹਮਣੇ ਪਈ ਕੁਰਸੀ 'ਤੇ ਬੈਠ ਗਈ ਤਾਂ ਪ੍ਰਿੰਸੀਪਲ ਨੇ ਪੁੱਛਿਆ, ਹੋਰ ਮੈਡਮ ਠੀਕ ਹੋ ਹੁਣ ਤੁਸੀਂ? ਨਿਬੜ ਗਿਆ ਹੁਣ ਤਾਂ? ਹੁਣ ਤਾਂ ਨਹੀਂ ਤੰਗ ਕਰਦਾ ਤੁਹਾਨੂੰ ਘਰ ਕੋਈ? ਨਹੀਂ ਸਰ, ਨਿਬੜਿਆ ਤਾਂ ਨਹੀਂ। ਤੁਹਾਨੂੰ ਕਿਹਨੇ ਕਿਹਾ ਕਿ ਨਿਬੜ ਗਿਆ? ਤਕਦੀਰ ਨੇ ਸਵਾਲ ਕੀਤਾ। ਮੈਡਮ, ਤੁਹਾਡੀ ਨਨਾਣ ਨੇ ਕਿਹਾ ਸੀ ਇੱਕ ਵਾਰ, ਜੇ ਨਿਬੜਿਆ ਨਹੀਂ ਤਾਂ ਗਗਨ ਨੂੰ ਤਾਂ ਫਿਰ ਉਹ ਝੂਠ ਬੋਲ ਕੇ ਲੈ ਗਏ ਇਹਦਾ ਮਤਲਬ? ਪ੍ਰਿੰਸੀਪਲ ਨੇ ਪੁੱਛਿਆ। ਹਾਂਜੀ ਸਰ, ਤਕਦੀਰ ਨੇ ਕਿਹਾ। ਫੇਰ ਤੁਸੀਂ ਸਾਨੂੰ ਦੱਸਿਆ ਕਿਉਂ ਨਹੀਂ ਮੈਡਮ? ਇਹ ਤਾਂ ਗਲਤ ਗੱਲ ਹੈ ਨਾ, ਕਿਸੇ ਨੂੰ ਝੂਠ ਬੋਲ ਕੇ ਗੁੰਮਰਾਹ ਕਰਨਾ, ਪ੍ਰਿੰਸੀਪਲ ਨੇ ਕਿਹਾ। ਸਰ, ਮੈਂ ਬਸ ਕੁਝ ਦਿਨ ਦੇਖਣਾ ਚਾਹੁੰਦੀ ਸੀ ਉਹਨਾਂ ਨੂੰ ਵੀ ਕਿੱਥੋਂ ਤੱਕ ਜਾ ਸਕਦੇ ਨੇ ਉਹ, ਤਕਦੀਰ ਨੇ ਜਵਾਬ ਦਿੱਤਾ। ਤੁਸੀਂ ਬਾਹਰ ਬੈਠੋ, ਗਗਨ ਨੂੰ ਮਿਲਵਾ ਦਿੰਦੇ ਹਾਂ ਤੁਹਾਨੂੰ। ਇੰਨਾ ਕਹਿ ਕੇ ਪ੍ਰਿੰਸੀਪਲ ਨੇ ਇੱਕ ਬੱਚਿਆਂ ਦਾ ਧਿਆਨ ਰੱਖਣ ਲਈ ਰੱਖੀ ਗਈ ਆਂਟੀ ਨੂੰ ਗਗਨ ਨੂੰ ਲਿਆਉਣ ਲਈ ਕਿਹਾ। ਉਹ ਉਸੇ ਹੀ ਵਕਤ ਗਗਨ ਨੂੰ ਲੈਣ ਚਲੀ ਗਈ। ਕੁਝ ਦੇਰ ਬਾਅਦ ਗਗਨ ਨੂੰ ਆਂਟੀ ਅਤੇ ਉਸਦੀ ਮੈਡਮ ਦੋਵੇਂ ਰਿਸੈਪਸ਼ਨ ਦੇ ਸਾਹਮਣੇ ਵਾਲੀਆਂ ਪੌੜੀਆਂ ਤੋਂ ਲੈ ਕੇ ਆ ਰਹੀਆਂ ਦਿਖਾਈ ਦਿੱਤੀਆਂ ਤਾਂ ਤਕਦੀਰ ਖੜ੍ਹੀ ਹੋ ਗਈ। ਉਸ ਦੀਆਂ ਅੱਖਾਂ ਗਗਨ ਨੂੰ ਦੇਖ ਕੇ ਹੀ ਭਰ ਆਈਆਂ, ਕਿਉਂਕਿ ਉਹ ਪਹਿਲਾਂ ਤੋਂ ਬਹੁਤ ਕਮਜ਼ੋਰ ਹੋ ਚੁੱਕਿਆ ਸੀ। ਗਗਨ ਵੀ ਉਸ ਨੂੰ ਦੇਖ ਕੇ ਰੋਣ ਲੱਗ ਗਿਆ ਸੀ।
ਅਤੇ ਉਹ ਭੱਜ ਕੇ ਆ ਕੇ ਤਕਦੀਰ ਨੂੰ ਚਿੰਬੜ ਗਿਆ। ਤਕਦੀਰ ਨੇ ਆਪਣੀਆਂ ਛਲਕ ਚੁੱਕੀਆਂ ਅੱਖਾਂ ਨੂੰ ਸਾਫ਼ ਕੀਤਾ ਅਤੇ ਗਗਨ ਨੂੰ ਜੱਫੀ ਵਿੱਚ ਲੈ ਲਿਆ। ਗਗਨ ਰੋਂਦਾ ਹੋਇਆ ਕਹਿਣ ਲੱਗਾ, ਮੰਮਾ ਲਵ you, ਮੈਂ ਬਹੁਤ ਮਿਸ ਕੀਤਾ, ਮੈਨੂੰ ਬਹੁਤ ਯਾਦ ਆਉਂਦੀ ਸੀ, ਤੁਸੀਂ ਮੈਨੂੰ ਮਿਲਣ ਕਿਉਂ ਨਹੀਂ ਆਏ ਐਨੇ ਦਿਨਾਂ ਦੇ? ਮੇਰਾ ਦਿਲ ਨਹੀਂ ਲੱਗਦਾ ਤੁਹਾਡੇ ਬਿਨਾਂ। ਮਾਮੂ ਨੂੰ ਕਹਿ ਕੇ ਮੈਨੂੰ ਮੰਮਾ ਹੋਣਾਂ ਕੋਲ ਲੈ ਜਾਓ ਮੰਮਾ ਪਲੀਜ਼, ਮੈਨੂੰ ਕੋਈ ਵੀ ਪਰੌਂਠੀ ਨਹੀਂ ਬਣਾ ਕੇ ਦਿੰਦਾ, ਲੈ ਜਾਓ ਮੰਮਾ ਮੈਨੂੰ ਆਪਣੇ ਨਾਲ। ਗਗਨ ਨੂੰ ਚੁੱਪ ਕਰਾਉਣ ਦੇ ਇਰਾਦੇ ਨਾਲ ਤਕਦੀਰ ਉਸਨੂੰ ਆਪਣੇ ਫੋਨ ਵਿੱਚ ਤੋਤੇ ਤੇ ਮੱਛਲੀਆਂ ਦਿਖਾਉਣ ਲੱਗ ਪਈ, ਪਰ ਗਗਨ ਬਾਰ-ਬਾਰ ਇੱਕ ਹੀ ਗੱਲ ਪੁੱਛ ਰਿਹਾ ਸੀ, ਮੰਮਾ ਮੈਨੂੰ ਕਦੋਂ ਲੈ ਕੇ ਜਾਓਗੇ ਆਪਣੇ ਕੋਲ? ਬੇਟੇ ਬਸ 2 ਦਿਨ ਹੋਰ ਰੁਕ ਜਾ, ਫੇਰ ਬਸ 2 ਦਿਨਾਂ ਬਾਅਦ ਮੈਂ ਤੈਨੂੰ ਤੀਜੇ ਦਿਨ ਲੈ ਜਾਣਾ ਏ ਮੁੰਡੇ ਨੂੰ। ਓਕੇ? ਤਕਦੀਰ ਨੇ ਜਵਾਬ ਦਿੱਤਾ। ਪੱਕਾ ਮੰਮਾ? ਗਗਨ ਨੇ ਕਿਹਾ। ਹਾਂਜੀ ਬੇਟੇ ਪੱਕਾ, ਤਕਦੀਰ ਨੇ ਕਿਹਾ। ਐਨੇ ਨੂੰ ਰਿਸੈਪਸ਼ਨ 'ਤੇ ਪ੍ਰਿੰਸੀਪਲ ਨੇ ਗਗਨ ਨੂੰ ਕਲਾਸ ਵਿੱਚ ਵਾਪਸ ਭੇਜਣ ਲਈ ਫੋਨ ਕਰਕੇ ਕਹਿ ਦਿੱਤਾ। ਆਂਟੀ ਗਗਨ ਨੂੰ ਉਸਦੀ ਕਲਾਸ ਵਿੱਚ ਛੱਡਣ ਗਈ ਅਤੇ ਗਗਨ ਦੀ ਮੈਡਮ ਤਕਦੀਰ ਨੂੰ ਕਹਿਣ ਲੱਗੀ, ਮੈਡਮ ਪਲੀਜ਼ ਆਪਣੇ ਬੇਟੇ ਨੂੰ ਆਪਣੇ ਕੋਲ ਲੈ ਕੇ ਜਾਓ ਜਿਵੇਂ ਮਰਜ਼ੀ ਕਰਕੇ, ਨਹੀਂ ਤਾਂ ਉਹ ਲੋਕ ਤੁਹਾਡੇ ਬੇਟੇ ਨੂੰ ਮਾਰ ਦੇਣਗੇ। ਭੁੱਖ ਨਾਲ। ਕਦੇ ਉਹਦੇ ਟਿਫਨ ਵਿੱਚ ਇੱਕ ਬਰੈੱਡ ਦਾ ਪੀਸ ਹੁੰਦਾ ਏ, ਕਦੇ 2 ਫਾੜੀਆਂ ਸੇਬ ਦੀਆਂ, ਕਦੇ 4 ਕੁ ਅੰਗੂਰ, ਕਦੇ 2 ਕੁ ਬਿਸਕੁਟ, ਕਦੇ ਰੋਟੀ ਤਾਂ ਦੇਖੀ ਨਹੀਂ ਮੈਂ ਇੱਕ ਮਹੀਨੇ ਵਿੱਚ ਉਹਦੇ ਲਈ, ਵਿਚਾਰੇ ਲਈ। ਜਿੰਨਾ ਵਧੀਆ ਤੁਸੀਂ ਸਾਂਭਦੇ ਓ, ਓਨਾ ਨਹੀਂ ਕੋਈ ਵੀ ਸਾਂਭ ਸਕਦਾ ਮੈਡਮ। ਹਾਂਜੀ, ਮੈਂ ਬਸ 2 ਕੁ ਦਿਨ ਤੱਕ ਲੈ ਜਾਊਂਗੀ ਮੈਡਮ, ਮੈਂ ਕਰਦੀ ਆਂ ਅੱਜ ਹੀ ਘਰ ਜਾ ਕੇ ਗੱਲ। Thank you ma'am. ਤਕਦੀਰ ਨੇ ਰੋਂਦੀ ਨੇ ਕਿਹਾ ਅਤੇ ਫੇਰ ਆਪਣੀ ਡਿਊਟੀ 'ਤੇ ਚਲੀ ਗਈ। ਤਕਦੀਰ ਸ਼ਾਮ ਨੂੰ ਡਿਊਟੀ ਤੋਂ ਘਰ ਆਈ ਅਤੇ ਉਸਨੇ ਸਾਰੀ ਗੱਲ ਆਪਣੇ ਘਰਦਿਆਂ ਨੂੰ ਦੱਸੀ। ਸਾਰੇ ਸੁਣ ਕੇ ਅੱਖਾਂ ਭਰ ਆਏ। ਤਕਦੀਰ ਨੇ ਗਗਨ ਨੂੰ ਲੈ ਕੇ ਆਉਣ ਦੀ ਇੱਛਾ ਜ਼ਾਹਰ ਕੀਤੀ। ਫਿਰ ਸਾਰਿਆਂ ਨੇ ਸਲਾਹ ਕੀਤੀ ਕਿ ਪੰਚਾਇਤ ਨੂੰ ਲਿਜਾ ਕੇ ਇੱਕ ਵਾਰ ਤਕਦੀਰ ਦੇ ਸਹੁਰੇ ਪਰਿਵਾਰ ਨਾਲ ਗੱਲ ਕੀਤੀ ਜਾਵੇ।
ਇਸ ਲਈ ਇੱਕ ਦਿਨ ਬਾਅਦ ਐਤਵਾਰ ਦੇ ਦਿਨ ਜਾਣ ਦੀ ਸਲਾਹ ਬਣਾਈ ਗਈ ਅਤੇ ਅਗਲੇ ਦਿਨ ਤਕਦੀਰ ਦੇ ਪਾਪਾ ਨੇ ਜਾ ਕੇ ਪੰਚਾਇਤ ਮੈਂਬਰਾਂ ਨੂੰ ਮਿਲ ਕੇ ਐਤਵਾਰ ਨੂੰ ਜਾਣ ਬਾਰੇ ਕਹਿ ਦਿੱਤਾ। ਤਿੰਨ ਪੰਚਾਇਤ ਮੈਂਬਰਾਂ ਨੇ ਜਾਣ ਲਈ ਹਾਂ ਕਰ ਦਿੱਤੀ। ਅਗਲੇ ਦਿਨ ਤਕਦੀਰ ਦੇ ਪਿੰਡ ਤੋਂ ਤਿੰਨ ਪੰਚਾਇਤ ਮੈਂਬਰਾਂ ਸਮੇਤ ਉਸਦੇ ਪਾਪਾ, ਭਰਾ, ਚਾਚਾ ਜੀ ਅਤੇ ਤਾਇਆ, ਮਾਸੜ ਸਾਰੇ ਹੀ ਉਸਦੇ ਨਾਲ ਉਸਦੇ ਸਹੁਰੇ ਪਰਿਵਾਰ ਨੂੰ ਮਿਲਣ ਲਈ ਗਏ। ਸਾਰਿਆਂ ਨੂੰ ਬੈਠਕ ਵਿੱਚ ਬਿਠਾਇਆ ਗਿਆ ਅਤੇ ਗੱਲਬਾਤ ਸ਼ੁਰੂ ਕੀਤੀ ਗਈ। ਉਸਦੀ ਸੱਸ ਨੇ ਕਿਹਾ, "ਅੱਛਾ ਹੁਆ ਤੁਸੀਂ ਲੋਗ ਆਪਣੇ ਆਪ ਹੀ ਆ ਗਏ। ਆਪਣੀ ਕੁੜੀ ਕੋ ਆਪ ਹੀ ਸਮਝਾ ਲੋ ਤੁਮ ਲੋਗ। ਇਸਕਾ ਤੋ ਆਪਣੇ ਪੇਕੇ ਆਪਣੀ ਮਾਂ ਕੇ ਪਾਸ ਹੀ ਦਿਲ ਲੱਗਦਾ ਹੈ। ਅਪਨ ਕੇ ਘਰ ਮੇਂ ਇਸਕਾ ਇੱਕ ਮਿੰਟ ਕਾਟਨਾ ਵੀ ਬਹੁਤ ਮੁਸ਼ਕਿਲ ਹੋ ਜਾਤਾ ਹੈ। ਨੌਕਰੀ ਕੀ ਕਰਨੇ ਲੱਗੀ, ਯੇ ਤੋ ਰੱਬ ਕੋ ਹੀ ਨਚਾਨਾ ਚਾਹਨੇ ਲਗੀ ਉਂਗਲੀ ਪੇ। ਆਪ ਜਾਣੋ, ਆਪਕਾ ਕਾਮ ਜਾਣੇ ਬਈ, ਅਪਨ ਕੀ ਤੋ ਸੁਨਤੀ ਨਹੀਂ ਯੇ ਕੋਈ ਬਾਤ। ਔਰ ਤੋ ਔਰ ਛੋਟੇ ਸੇ ਬੱਚੇ ਕੋ ਅਪਨ ਸੇ ਦੂਰ ਕਰ ਦਿਆ ਇਸਨੇ ਤੋ। ਕੋਈ ਬਤਾਓ ਇਸਕੋ ਕਿ ਨਹੁੰ ਸੇ ਮਾਸ ਨਹੀਂ ਦੂਰ ਹੁਆ ਕਰਤੇ, ਜੇ ਜਿਤਨਾ ਮਰਜ਼ੀ ਕੋਸ਼ਿਸ਼ ਕਰੀ ਜਾਏ।" "ਤੁਸੀਂ ਜ਼ਰਾ ਚੁੱਪ ਕਰੋਗੇ ਤਾਂ ਹੀ ਅਸੀਂ ਕੋਈ ਗੱਲ ਕਰਾਂਗੇ ਆਪਣੀ ਕੁੜੀ ਨਾਲ। ਜੇ ਤੁਸੀਂ ਹੀ ਬੋਲੀ ਗਏ, ਅਸੀਂ ਕਿਹੜੀ ਗੱਲ ਕਰਾਂਗੇ ਭਲਾ?" ਪੰਚਾਇਤ ਮੈਂਬਰ ਨੇ ਕਿਹਾ। "ਇਹ ਤਾਂ ਚੁੱਪ ਹੀ ਐ ਜੀ, ਤੁਸੀਂ ਦੱਸੋ ਕਿਹੜੀ ਗੱਲ ਕਰਨ ਆਏ ਓ?" ਕਿਰਪਾਲ ਸਿੰਘ ਬੋਲਿਆ। "ਦੇਖੋ, ਜਿਹੜੇ ਹਿਸਾਬ ਨਾਲ ਇਹ ਭੈਣ ਜੀ ਬੋਲ ਰਹੇ ਨੇ, ਉਸ ਹਿਸਾਬ ਨਾਲ ਤਾਂ ਗਲਤੀ ਕੁੜੀ ਵਿੱਚ ਲੱਗਦੀ ਨੀ। ਪਰ ਜੇ ਤੁਸੀਂ ਕਹਿੰਦੇ ਓ ਤਾਂ ਅਸੀਂ ਮੰਨ ਵੀ ਲੈਂਦੇ ਆਂ ਤੇ ਅਸੀਂ ਆਪਣੀ ਕੁੜੀ ਨੂੰ ਸਮਝਾ ਵੀ ਦੇਵਾਂਗੇ, ਪਰ ਜਿਹੋ ਜਿਹਾ ਤੁਹਾਡੇ ਤੇ ਤੁਹਾਡੇ ਮੁੰਡੇ ਦੇ ਲੱਛਣ ਨੇ, ਫੇਰ ਤਾਂ ਲੱਗਦਾ ਨਹੀਂ ਕਿ ਤੁਸੀਂ ਘਰ ਵਸਾਉਣਾ ਚਾਹੁੰਦੇ ਓ। ਨਾਲੇ ਮੈਂ ਮੁੰਡਾ ਚੁੱਕ ਕੇ ਲਿਆਉਂਦਾ ਕਿੱਡੀ ਕੁ ਬਹਾਦਰੀ ਦੀ ਗੱਲ ਐ ਭਲਾ? ਹੁਣ ਤੁਸੀਂ ਦੱਸੋ, ਤੁਸੀਂ ਕੀ ਚਾਹੁੰਦੇ ਓ?" ਇੱਕ ਹੋਰ ਪੰਚਾਇਤ ਮੈਂਬਰ ਨੇ ਕਿਹਾ। "ਅਪਨ ਕੇ ਹਿਸਾਬ ਮੇਂ ਰਹੋ ਤੋ ਠੀਕ ਹੈ, ਨਹੀਂ ਤੋ ਫਿਰ ਅਪਨ ਕੇ ਮੁੰਡੇ ਕੋ ਤਲਾਕ ਦੇ ਦੇ ਬਸ। ਅਪਨ ਕੀ ਨਹੀਂ ਨਿਭ ਸਕਤੀ ਇਸਸੇ।" ਸੁਖਵੰਤ ਕੌਰ ਬੋਲੀ।
ਫਿਰ ਤਾਂ ਗੱਲ ਹੀ ਸਾਫ਼ ਐ, ਤੁਸੀਂ ਤਲਾਕ ਲੈ ਲਓ, ਅਸੀਂ ਆਪਣੀ ਕੁੜੀ ਨੂੰ ਜਿੱਥੇ ਮਰਜ਼ੀ ਵਿਆਹੀਏ ਨਾ ਵਿਆਹੀਏ। ਤਕਦੀਰ ਦੇ ਪਾਪਾ ਬੋਲੇ। ਤਲਾਕ ਜਦੋਂ ਹੋਊ ਦੇਖੀ ਜਾਊ, ਫਿਲਹਾਲ ਤੁਸੀਂ ਬੱਚੇ ਨੂੰ ਸਾਡੀ ਕੁੜੀ ਨੂੰ ਦੇ ਦਿਓ। ਜਿਹੜੇ ਤਰੀਕੇ ਮੁੰਡੇ ਨੂੰ ਤੁਸੀਂ ਆਪਣੇ ਕੋਲ ਲਿਆਉਣ ਦੀ ਕੋਸ਼ਿਸ਼ ਕਰਦੇ ਹੋ, ਉਹ ਤਰੀਕਾ ਸਹੀ ਨਹੀਂ ਹੈਗਾ। ਤੁਸੀਂ ਕੋਰਟ ਅਨੁਸਾਰ ਮੁੰਡਾ ਲੈ ਸਕਦੇ ਹੋ, ਐਂ ਨਹੀਂ ਜਿਵੇਂ ਤੁਸੀਂ ਤੀਏ ਦਿਨ ਉਹਨੂੰ ਚੁੱਕ ਲਿਆਉਂਦੇ ਹੋ। ਤਕਦੀਰ ਦਾ ਚਾਚਾ ਬੋਲਿਆ। ਚੱਲ ਜੇ ਚੁੱਕ ਵੀ ਲਿਆਏ ਤਾਂ ਰੋਟੀ ਪਾਣੀ ਤਾਂ ਦੇ ਦਿਆ ਕਰੋ ਫਿਰ, ਉਹ ਤਾਂ ਤੁਹਾਡੇ ਐਡੇ ਟੱਬਰ ਵਿੱਚੋਂ ਕਿਸੇ ਤੋਂ ਨਹੀਂ ਬਣਦੀ। ਰੋਟੀ ਦੇਣੀ ਨਹੀਂ ਤਾਂ ਲਿਆਏ ਕਿਉਂ ਵਿਚਾਰੇ ਨੂੰ? ਤਕਦੀਰ ਬੋਲੀ। ਬੇਗਾਨੀ ਕਬ ਦੇਤੀ ਹੈ ਰੋਟੀ ਬਣਾ ਕੇ, ਮਾਂ ਬਿਨਾਂ ਕੌਣ ਪੁੱਛਦਾ ਹੈ ਭਲਾ? ਸੁਖਵੰਤ ਕੌਰ ਨੇ ਕਿਹਾ। ਫਿਰ ਲਿਆਏ ਕਾਸ ਤੋਂ ਏ ਮੁੰਡੇ ਨੂੰ? ਲਿਆਓ ਦਿਓ ਵਾਪਸ ਮੁੰਡੇ ਨੂੰ, ਮਾਂ ਨੂੰ। ਪੰਚਾਇਤ ਮੈਂਬਰਾਂ ਨੇ ਕਿਹਾ। ਕੋਈ ਨਹੀਂ, ਭੇਜ ਦਿੰਦੇ ਆਂ ਮੁੰਡਾ ਤਾਂ, ਪਰ ਮੁੰਡੇ ਨੂੰ ਪੁੱਛ ਲੈਣ ਦਿਓ ਸਾਡੇ ਨੂੰ ਪਹਿਲਾਂ ਸਾਨੂੰ। ਕਿਰਪਾਲ ਸਿੰਘ ਬੋਲਿਆ। ਗੁਰਦਰਸ਼, ਇੱਧਰ ਆ ਓਏ ਉੱਠ ਕੇ, ਪਹਿਲਾਂ ਮੌਜਾਂ ਵੀ ਛੱਡ ਦਿਆ ਕਰ ਕਦੇ, ਹਰ ਟੈਮ ਨੀਂਦ ਦਾ ਘੇਰਾ ਘੇਰਿਆ ਰਹਿੰਦਾ ਏਂ, ਤੇਰੇ ਸਹੁਰੇ ਆਏ ਨੇ, ਇੱਧਰ ਆ ਉੱਠ ਕੇ। ਦੂਜੇ ਕਮਰੇ ਵਿੱਚ ਪਏ ਗੁਰਦਰਸ਼ ਨੂੰ ਕਿਰਪਾਲ ਸਿੰਘ ਨੇ ਕਿਹਾ। ਗੁਰਦਰਸ਼ ਆਇਆ ਅਤੇ ਬਿਨਾਂ ਕਿਸੇ ਨੂੰ ਵੀ ਬੁਲਾਏ ਤਕਦੀਰ ਨੂੰ ਬੋਲਿਆ, ਲੈ ਜਾ ਮੁੰਡਾ, ਮੈਂ ਕੇਸ ਕਰਕੇ ਲੈ ਲਊਂ ਦੁਬਾਰਾ। ਉਹ ਤਾਂ ਮੈਂ ਲਿਜਾਊਂ ਹੀ, ਤੁਹਾਡੇ ਵੱਸ ਦੀ ਗੱਲ ਤਾਂ ਹੈ ਨਹੀਂ, ਮੈਨੂੰ ਪਤਾ ਏ ਮੁੰਡੇ ਨੂੰ ਸਾਂਭਣਾ। ਤਕਦੀਰ ਨੇ ਕਿਹਾ। ਪਹਿਲਾਂ ਤੂੰ ਪਹਿਲਾਂ ਉਹ ਪੈਸੇ ਦੇ ਮੇਰੇ ਕੋ ਜੋ ਇਹ ਮੇਰੇ ਸੇ ਲੈ ਕੇ ਜਾਂਦਾ ਰਿਹਾ ਹੈ, ਇਹ ਕਹਿ ਕੇ ਕਿ ਗਗਨ ਕੇ ਲਿਏ ਚਾਹੀਏ ਨੇ। ਸੁਖਵੰਤ ਕੌਰ ਨੇ ਤਕਦੀਰ ਨੂੰ ਕਿਹਾ। ਬੱਲੇ ਓ ਤੁਹਾਡੇ ਵੱਡਿਓ ਪੈਸੇ ਵਾਲਿਓ, ਇੱਕ ਪਾਸੇ ਤਾਂ ਪੋਤੇ ਪਿੱਛੇ ਲੜਦੇ ਓ, ਦੂਜੇ ਪਾਸੇ ਉਹ ਪੈਸੇ ਜਿਹੜੇ ਪੋਤੇ ਦਾ ਨਾਮ ਲੈ ਕੇ ਤੁਹਾਡੇ ਆਪਣੇ ਪੁੱਤ ਨੇ ਤੁਹਾਡੇ ਤੋਂ ਲੁੱਟੇ ਨੇ, ਉਹ ਵੀ ਤੁਸੀਂ ਮੰਗਦੇ ਓ। ਤੁਸੀਂ ਤਾਂ ਮੰਗਤੇ ਓ ਮੰਗਤੇ। ਤਕਦੀਰ ਬੋਲੀ। ਦੇਖ ਲਓ, ਹੁਣ ਤਾਂ ਤੁਹਾਨੂੰ ਪਤਾ ਲੱਗ ਗਿਆ ਨਾ ਕੈਸੇ ਬੋਲਦੀ ਇਹ ਮੈਨੂੰ। ਅਪੁਨ ਕੇ ਮੁੰਡੇ ਕੋ ਵੀ ਇਹ ਇਹੀ ਬੋਲਦੀ ਹੈ, ਤੂੰ ਕਮਾਤਾ ਨੀ, ਮੁੰਡੇ ਕੋ ਨੀ ਪੜ੍ਹਾ ਸਕਦਾ, ਹਰ ਟਾਈਮ ਲੜਦੀ ਰਹਿੰਦੀ ਏ ਜੇ ਤੋ। ਉਸਕੇ ਸਾਥ ਉਸਕੋ ਖਰਚਾ ਅਪੁਨ ਦੇਤੇ ਹੈਂ, ਇਹ ਤੇ 5 ਰੁਪਏ ਨੀ ਦੇਤੀ ਕਭੀ। ਸੁਖਵੰਤ ਕੌਰ ਬੋਲੀ।
ਉਹ ਸਹੀ ਬੋਲਦੀ ਏ, ਤੁਸੀਂ ਗਗਨ 'ਤੇ ਜਿਹੜੇ ਪੈਸੇ ਲੱਗੇ ਵੀ ਨੇ ਉਹ ਮੰਗ ਰਹੇ ਓ ਤਾਂ ਫਿਰ ਮੰਗਤੇ ਹੀ ਓ, ਹੋਰ ਕੀ ਓ ਤੁਸੀਂ? ਲਿਆਓ ਮੁੰਡਾ ਦੇਵੋ, ਅਸੀਂ ਹੋਰ ਕੰਮ ਵੀ ਕਰਨੇ ਨੇ, ਵਿਹਲੇ ਨਹੀਂ ਅਸੀਂ ਤੁਹਾਡੀਆਂ ਬੇ-ਸਿਰ ਪੈਰ ਦੀਆਂ ਗੱਲਾਂ ਸੁਣਨ ਨੂੰ। ਪੰਚਾਇਤ ਮੈਂਬਰਾਂ ਨੇ ਕਿਹਾ। ਮੈਂ ਤੁਹਾਡੇ ਮੁੰਡੇ ਨੂੰ ਜੇ ਰਾਸ਼ਨ ਲਿਆਉਣ ਨੂੰ ਪੈਸੇ ਦਿੰਨੀ ਆਂ ਤਾਂ ਇਹ ਉਹਨਾਂ ਵਿੱਚੋਂ ਵੀ ਰੱਖ ਲੈਂਦਾ ਏ ਤੇ ਅਜੇ ਮੈਂ ਖਰਚਾ ਨਹੀਂ ਦਿੰਦੀ ਉਹਨੂੰ, ਹਨਾ? ਨਾਲੇ ਖਾਣ ਪੀਣ ਨੂੰ ਨਹੀਂ ਮੇਰੇ ਕੋਲ ਪੈਸੇ ਹੈਗੇ। ਮੈਂ ਜਦੋਂ ਭੁੱਖ ਨਾਲ ਵਿਲਕਦੀ ਸੌਂ ਜਾਨੀ ਆਂ, ਨਾਲੇ ਮੇਰਾ ਜਵਾਕ ਉਹ ਤਾਂ ਤੁਹਾਨੂੰ ਦਿਖਦਾ ਨਹੀਂ, ਇਹਦੇ ਖਰਚੇ ਦੀ ਬੜੀ ਫਿਕਰ ਹੈ ਤੁਹਾਨੂੰ। ਚੁੱਪ ਕਰਕੇ ਮੁੰਡਾ ਦੇ ਦਿਓ ਮੈਨੂੰ, ਨਹੀਂ ਮੈਨੂੰ ਲੈਣਾ ਵੀ ਆਉਂਦਾ ਏ, ਆਏ ਵੱਡੇ, ਤਕਦੀਰ ਨੇ ਕਿਹਾ। ਲਿਆ ਦੇ ਵੇ ਮੁੰਡਾ, ਇਸਕੋ ਦੇ ਦੇ, ਅਪਨ ਕੇਸ ਕਰਕੇ ਲੈ ਲੇਂਗੇ, ਸੁਖਵੰਤ ਕੌਰ ਬੋਲੀ। ਕੋਈ ਨੀ ਪੁੱਤ, ਹੁਣ ਇਹਨਾਂ ਨੂੰ ਕੇਸ ਹੀ ਕਰਨ ਦੇ, ਆਪਾਂ ਦੇਖ ਲਾਂਗੇ ਜੋ ਹੋਊਗਾ, ਚੁੱਕ ਮੁੰਡਾ ਚੱਲੀਏ। ਤਕਦੀਰ ਨੂੰ ਉਸਦੇ ਤਾਏ ਨੇ ਕਿਹਾ ਅਤੇ ਤਕਦੀਰ ਨੇ ਆਪਣੇ ਕਮਰੇ ਵਿੱਚੋਂ ਜਾ ਕੇ ਸੁੱਤੇ ਪਏ ਗਗਨ ਨੂੰ ਗੋਦੀ ਚੁੱਕ ਲਿਆ ਅਤੇ ਆਪਣੇ ਨਾਲ ਡਿਊਟੀ 'ਤੇ ਲੈ ਗਈ। ਬਾਕੀ ਸਾਰੇ ਪਿੰਡ ਵਾਪਸ ਆ ਗਏ। ਹਰ ਵਕਤ ਟੈਨਸ਼ਨ ਰਹਿਣ ਕਰਕੇ ਤਕਦੀਰ ਹੁਣ ਆਮ ਹੀ ਬਹੁਤ ਬਿਮਾਰ ਰਹਿਣ ਲੱਗ ਪਈ। ਹੁਣ ਉਸਨੇ ਨੌਕਰੀ ਵੀ ਛੱਡ ਦਿੱਤੀ ਕਿਉਂਕਿ ਉਸਨੂੰ ਡਿਪਰੈਸ਼ਨ ਬਹੁਤ ਜ਼ਿਆਦਾ ਹੋਣ ਕਰਕੇ ਡਾਕਟਰ ਨੇ ਬੈੱਡ ਰੈਸਟ ਲਈ ਕਿਹਾ ਸੀ। ਉਹ ਹਰ ਵਕਤ ਸੋਚਦੀ ਰਹਿੰਦੀ ਸੀ। ਉਸਦੀ ਪੜ੍ਹਾਈ ਵੀ ਜਿਵੇਂ ਤਿਵੇਂ ਰੱਬ ਆਸਰੇ ਹੀ ਚੱਲੀ ਜਾ ਰਹੀ ਸੀ। ਇੱਧਰ ਉਹ ਬਿਮਾਰੀ ਨਾਲ ਜੂਝ ਰਹੀ ਸੀ, ਦੂਜੇ ਪਾਸੇ ਮਾਨਸਿਕ ਪੀੜਾ ਉਸਦੇ ਉੱਪਰ ਆਪਣਾ ਰਾਜ ਜਮਾ ਚੁੱਕੀ ਸੀ। ਅਜਿਹੀ ਹਾਲਤ ਵਿੱਚ ਉਹ ਬਸ ਬੈੱਡ ਉੱਤੇ ਪਈ ਹਰ ਵਕਤ ਬੀਤੇ ਵਕਤ ਨੂੰ ਸੋਚਦੀ ਰਹਿੰਦੀ ਅਤੇ ਆਪਣੇ ਆਪ ਨੂੰ ਕੋਸਦੀ ਰਹਿੰਦੀ। ਉਹ ਯਾਦ ਕਰਦੀ ਕਿ ਕਿਵੇਂ ਇੱਕ ਵਾਰ ਜਦੋਂ ਗੁਰਨਾਜ਼ ਨੂੰ ਮਾਰਕਫੈੱਡ ਵਿੱਚ ਨੌਕਰੀ ਮਿਲੀ ਸੀ ਤਾਂ ਇੱਕ ਦਿਨ ਜਦੋਂ ਕਿਰਪਾਲ ਸਿੰਘ ਰੋਜ਼ ਦੀ ਤਰ੍ਹਾਂ ਗੁਰਨਾਜ਼ ਨੂੰ ਲੈਣ ਲਈ ਮਾਰਕਫੈੱਡ ਦੇ ਗੇਟ 'ਤੇ ਪਹੁੰਚਿਆ ਤਾਂ ਉਸਨੂੰ ਉੱਥੇ ਉਹ ਨਾ ਮਿਲੀ।
ਜਦੋਂ ਕਿਰਪਾਲ ਸਿੰਘ ਨੇ ਕਾਫ਼ੀ ਦੇਰ ਇੰਤਜ਼ਾਰ ਕਰਨ ਤੋਂ ਬਾਅਦ ਗੇਟ 'ਤੇ ਖੜ੍ਹੇ ਪਹਿਰੇਦਾਰ ਨੂੰ ਪੁੱਛਿਆ ਤਾਂ ਉਸਨੇ ਦੱਸਿਆ ਕਿ ਗੁਰਨਾਜ਼ ਤਾਂ ਛੁੱਟੀ ਹੁੰਦੇ ਹੀ ਉੱਥੋਂ ਚਲੀ ਗਈ ਹੈ। ਤਾਂ ਕਿਰਪਾਲ ਸਿੰਘ ਗੁੱਸੇ ਵਿੱਚ ਅੱਗ ਬਬੂਲਾ ਹੁੰਦਾ ਉਹਨੀਂ ਪੈਰੀਂ ਘਰ ਨੂੰ ਮੁੜ ਪਿਆ। ਪਰ ਅਚਾਨਕ ਉਸਦੇ ਸਕੂਟਰ ਦਾ ਟਾਇਰ ਪੈਂਚਰ ਹੋ ਗਿਆ ਅਤੇ ਉਸਨੂੰ ਮਕੈਨਿਕ ਦੀ ਦੁਕਾਨ ਨੇੜੇ ਨਾ ਹੋਣ ਕਰਕੇ ਸਕੂਟਰ ਨੂੰ ਰੋੜ੍ਹ ਕੇ ਲਿਆਉਣਾ ਪਿਆ। ਜਦੋਂ ਉਹ ਥੱਕ ਟੁੱਟ ਕੇ ਘਰ ਆਇਆ ਅਤੇ ਆ ਕੇ ਉਸਨੇ ਗੁਰਨਾਜ਼ ਬਾਰੇ ਪੁੱਛਿਆ ਤਾਂ ਉਹ ਘਰ ਵੀ ਨਹੀਂ ਪਹੁੰਚੀ। ਇਹ ਸੁਣ ਕੇ ਉਸਨੇ ਬਹੁਤ ਗਾਲ੍ਹਾਂ ਕੱਢੀਆਂ। ਜਦੋਂ ਥੋੜ੍ਹੀ ਦੇਰ ਬਾਅਦ ਗੁਰਨਾਜ਼ ਆਈ ਤਾਂ ਘਰ ਦਾ ਮਾਹੌਲ ਪਤਾ ਲੱਗਦੇ ਹੀ ਉਹ ਤਕਦੀਰ ਤੇ ਲਵਲੀ ਦੀਆਂ ਮਿੰਨਤਾਂ ਕਰਨ ਲੱਗ ਪਈ ਕਿ ਕਿਸੇ ਤਰ੍ਹਾਂ ਉਹ ਸਭ ਸੰਭਾਲ ਲੈਣ, ਕਿਉਂਕਿ ਆਪ ਉਹ ਕਿਸੇ ਮੁੰਡੇ ਨਾਲ ਤਕਦੀਰ ਦੇ ਪਿੰਡ ਵੱਲ ਮੋਟਰਸਾਈਕਲ 'ਤੇ ਲੌਂਗ ਡਰਾਈਵ 'ਤੇ ਘੁੰਮ ਕੇ ਆਈ ਸੀ। ਅਜੇ ਜੇ ਇਹ ਗੱਲ ਘਰ ਕਿਸੇ ਨੂੰ ਵੀ ਪਤਾ ਲੱਗਦੀ ਤਾਂ ਬਹੁਤ ਬਖੇੜਾ ਹੋਣਾ ਸੀ। ਉਸ ਵਕਤ ਤਕਦੀਰ ਨੇ ਹੀ ਕਿਸੇ ਤਰ੍ਹਾਂ ਕਿਰਪਾਲ ਸਿੰਘ ਨੂੰ ਸ਼ਾਂਤ ਕੀਤਾ ਸੀ। ਇਸੇ ਤਰ੍ਹਾਂ ਇੱਕ ਵਾਰ ਹੋਰ ਉਹੀ ਮੁੰਡਾ ਨਾਜ਼ 'ਤੇ ਕੀਤੇ ਗਏ ਖਰਚੇ ਦੀ 27,000 ਦੀ ਪਰਚੀ ਬਣਾ ਕੇ ਉਹਨਾਂ ਦੇ ਘਰ ਪਹੁੰਚ ਗਿਆ ਸੀ ਅਤੇ ਪੈਸਿਆਂ ਦੀ ਮੰਗ ਕਰ ਰਿਹਾ ਸੀ, ਕਿਉਂਕਿ ਨਾਜ਼ ਹੁਣ ਉਸ ਨਾਲ ਗੱਲ ਵੀ ਨਹੀਂ ਸੀ ਕਰ ਰਹੀ ਅਤੇ ਕਿਸੇ ਨਵੇਂ ਮੁੰਡੇ ਨੂੰ ਡੇਟ ਕਰ ਰਹੀ ਸੀ। ਇਸੇ ਚੱਕਰ ਵਿੱਚ ਉਹ ਗੁੱਸੇ ਵਿੱਚ ਉਹਨਾਂ ਦੇ ਘਰ ਪਹੁੰਚ ਗਿਆ ਸੀ। ਉਦੋਂ ਵੀ ਤਕਦੀਰ ਨੇ ਹੀ ਸਿਆਣੀ ਨੂੰਹ ਹੋਣ ਦਾ ਫਰਜ਼ ਅਦਾ ਕੀਤਾ ਸੀ। ਹੁਣ ਤਕਦੀਰ ਨੂੰ ਉਹ ਵਾਕਿਆ ਵੀ ਯਾਦ ਆ ਰਿਹਾ ਸੀ ਜਦੋਂ ਵਿਆਹ ਤੋਂ ਕੁਝ ਦਿਨਾਂ ਬਾਅਦ ਟੀਵੀ ਟਰਾਲੀ ਦੀ ਸਫਾਈ ਕਰਦੀ ਨੂੰ ਉਸਨੂੰ ਕੁਝ ਫੋਟੋਆਂ ਮਿਲੀਆਂ ਸਨ, ਜੋ ਕਿ ਗੁਰਦਰਸ਼ ਦੇ ਪਹਿਲੇ ਹੋਏ ਤਿੰਨ ਮੰਗਣੀਆਂ ਦੀਆਂ ਸਨ, ਜਿਨ੍ਹਾਂ ਬਾਰੇ ਪੁੱਛਣ 'ਤੇ ਤਕਦੀਰ ਦੀ ਸੱਸ ਨੇ ਕਿਹਾ ਸੀ, ਉਹ ਤੇ ਕਰੈਕਟਰਲੈਸ ਥੀ ਸਾਰੀ ਕੀ ਸਾਰੀ, ਤਭੀ ਹਮਨੇ ਸ਼ਾਦੀ ਸੇ ਮਨਾ ਕਰ ਦਿਆ ਥਾ। ਹੁਣ ਤਕਦੀਰ ਨੂੰ ਪਤਾ ਲੱਗ ਗਿਆ ਸੀ ਕਿ ਕਰੈਕਟਰਲੈਸ ਕੁੜੀਆਂ ਨਹੀਂ, ਸਗੋਂ ਗੁਰਦਰਸ਼ ਤੇ ਉਸਦਾ ਸਾਰਾ ਟੱਬਰ ਸੀ ਜੋ ਦੂਜਿਆਂ ਨੂੰ ਬੁਰਾ ਬੋਲਦੇ ਰਹਿੰਦੇ ਸਨ।
ਕਰਦੇ ਕਰਾਉਂਦੇ ਅਗਸਤ 2017 ਦੇ ਦੂਜੇ ਹਫ਼ਤੇ ਤਕਦੀਰ ਦੇ ਸਹੁਰੇ ਨੇ ਉਹਨਾਂ ਦੇ ਪਿੰਡ ਦੇ ਸਰਪੰਚ ਨੂੰ ਇੱਕ ਹੋਰ ਅਰਜ਼ੀ ਲਿਆ ਫੜਾਈ, ਜਿਸ ਨੂੰ ਪੜ੍ਹਦੇ ਹੀ ਤੁਰੰਤ ਤਕਦੀਰ ਦੇ ਘਰ ਸਰਪੰਚ ਦਾ ਸੁਨੇਹਾ ਪਹੁੰਚ ਗਿਆ ਕਿ ਉਹ ਘਰ ਜਾ ਕੇ ਸਰਪੰਚ ਨੂੰ ਮਿਲਣ। ਤਕਦੀਰ ਨੇ ਆਪਣੇ ਪਾਪਾ ਨੂੰ ਸਰਪੰਚ ਦੇ ਸੁਨੇਹੇ ਬਾਰੇ ਦੱਸਿਆ ਤਾਂ ਉਹ ਤੁਰੰਤ ਮਿਲਣ ਲਈ ਚਲੇ ਗਏ। ਸਰਪੰਚ ਨੇ 2 ਦਿਨ ਬਾਅਦ ਐਤਵਾਰ ਨੂੰ ਸਹੁਰਿਆਂ ਦੇ ਆਉਣ ਬਾਰੇ ਦੱਸਿਆ। ਐਤਵਾਰ ਨੂੰ ਸਾਰੇ ਸਰਪੰਚ ਦੇ ਘਰ ਪਹੁੰਚ ਗਏ ਅਤੇ ਸਹੁਰੇ ਵੀ ਆ ਗਏ। ਫੇਰ ਇੱਕ ਵਾਰ ਤਕਦੀਰ ਦੀਆਂ ਸਾਰੀਆਂ ਗਲਤੀਆਂ ਕੱਢੀਆਂ ਗਈਆਂ ਅਤੇ ਅਗਲੇ ਐਤਵਾਰ ਆਖਰੀ ਫੈਸਲਾ ਕਰਨ ਬਾਰੇ ਕਿਹਾ ਗਿਆ। ਦਿਨ ਲੰਘਦੇ ਗਏ ਅਤੇ ਐਤਵਾਰ ਦੁਬਾਰਾ ਆ ਗਿਆ। ਸਾਰੇ ਬੈਠੇ ਤਕਦੀਰ ਨੂੰ ਹਿੰਮਤ ਦੇ ਰਹੇ ਸਨ। ਤਕਦੀਰ ਦਾ BP ਬਹੁਤ ਘਟ ਗਿਆ ਸੀ, ਇਸ ਲਈ ਉਹ ਆਰਾਮ ਕਰ ਰਹੀ ਸੀ, ਪਰ ਆਰਾਮ ਦੀ ਹਾਲਤ ਵਿੱਚ ਵੀ ਉਹ ਬੇਆਰਾਮ ਹੀ ਸੀ। ਇਹ ਤਾਂ ਉਹੀ ਜਾਣਦੀ ਸੀ। ਗਗਨ ਕਹਿ ਰਿਹਾ ਸੀ, ਮੈਂ ਆਪਣੀ ਮੰਮਾ ਕੋਲ ਰਹਿਣਾ, ਪਾਪਾ ਨਾਲ ਨਹੀਂ ਜਾਣਾ ਮੈਂ। ਜੇ ਉਹਨਾਂ ਨੇ ਮੈਨੂੰ ਮਿਲਣ ਲਈ ਕਿਹਾ, ਤੁਸੀਂ ਉਹਨਾਂ ਨੂੰ ਮੇਰੇ ਕੋਲ ਨਾ ਲਿਆਇਓ, ਉਹ ਮੈਨੂੰ ਲੈ ਜਾਣਗੇ ਅੱਗੇ ਵਾਂਗ ਚੁੱਕ ਕੇ। ਪਰ ਜਦੋਂ ਮੀਟਿੰਗ ਹੋਈ ਤਾਂ ਉਹਨਾਂ ਨੇ ਮਿਲਣਾ ਤਾਂ ਦੂਰ, ਮੁੰਡੇ ਦਾ ਨਾਮ ਤੱਕ ਨਾ ਲਿਆ। ਉਹ ਆਪਣੀ ਅਰਜ਼ੀ ਨਾਲ ਹੀ ਸ਼ਰਤਾਂ ਕਾਗਜ਼ 'ਤੇ ਲਿਖਵਾ ਲਿਆਏ ਸਨ ਅਤੇ ਬੇਚੈਨੀ ਦੀ ਹਾਲਤ ਵਿੱਚ ਤਕਦੀਰ ਨੇ ਦਸਤਖਤ ਕਰਕੇ ਉਸ ਬੇਕਦਰੇ ਇਨਸਾਨ ਨੂੰ ਧੋਖਾ ਦੇਣ ਦੇ ਜੁਰਮ ਵਿੱਚ ਤਲਾਕ ਦੀ ਸਜ਼ਾ ਸੁਣਾ ਦਿੱਤੀ ਅਤੇ ਹਮੇਸ਼ਾ ਹਮੇਸ਼ਾ ਲਈ ਬੰਧਨਾਂ ਤੋਂ ਮੁਕਤ ਹੋ ਗਈ। ਉਹਨਾਂ ਪੈਸੇ ਵਾਲਿਆਂ ਨੇ ਤਕਦੀਰ ਦੇ ਦਾਜ ਵਿੱਚ ਉਸਦੇ ਮਾਪਿਆਂ ਵੱਲੋਂ ਦਿੱਤੀਆਂ ਗਈਆਂ ਚੀਜ਼ਾਂ ਵਿੱਚੋਂ ਬਹੁਤ ਸਮਾਨ ਰੱਖ ਲਿਆ। ਜਦੋਂ ਮੰਗਿਆ ਗਿਆ ਤਾਂ ਮੁੱਕਰ ਗਏ ਕਿ ਅਸੀਂ ਕੁਝ ਵੀ ਨਹੀਂ ਕੱਢਿਆ। ਹੋਰ ਤਾਂ ਹੋਰ ਉਹਨਾਂ ਨੇ ਸੋਨੇ ਦੀਆਂ 2 ਮੁੰਦਰੀਆਂ ਅਤੇ ਇੱਕ ਘੜੀ ਵੀ ਰੱਖ ਲਈ। ਫਿਰ ਮਈ 2018 ਨੂੰ ਤਕਦੀਰ ਨੂੰ ਦੁਪਹਿਰ ਵੇਲੇ ਸੁੱਤੀ ਨੂੰ ਗਗਨ ਨੇ ਜਗਾਇਆ, ਮੰਮਾ, ਤੁਹਾਨੂੰ ਪ੍ਰਵੀਨ ਦੀਦੀ ਦੇ ਘਰ ਇੱਕ ਆਂਟੀ ਮਿਲਣ ਨੂੰ ਬੁਲਾ ਰਹੀ ਆ, ਛੇਤੀ ਆਜੋ।
ਜਦੋਂ ਤਕਦੀਰ ਗਈ ਤਾਂ ਉਸ ਦੀ ਸੱਸ ਸੁਖਵੰਤ ਕੌਰ ਤੇ ਕਿਰਪਾਲ ਸਿੰਘ ਬੈਠੇ ਹੋਏ ਸਨ। ਉਸਨੇ ਜਾਂਦੇ ਹੀ ਸਤਿ ਸ੍ਰੀ ਅਕਾਲ ਬੋਲੀ ਅਤੇ ਕਿਹਾ, ਹੁਣ ਕਿਹੜੀ ਰਿਸ਼ਤੇਦਾਰੀ ਸਮਝ ਕੇ ਆਏ ਓ ਤੁਸੀਂ? ਨੌਂਹਾਂ ਤੋਂ ਮਾਸ ਨਹੀਂ ਦੂਰ ਕੀਏ ਜਾ ਸਕਦੇ। ਸੁਖਵੰਤ ਕੌਰ ਬੋਲੀ। ਫਿਰ ਮਾਸ ਨੂੰ ਰੱਖਿਆ ਵੀ ਨਹੀਂ ਗਿਆ ਨਾਲ। ਤਕਦੀਰ ਬੋਲੀ, ਅਸੀਂ ਤਾਂ ਤੇਰੀ ਮਾਸੀ ਕੇ ਅਫ਼ਸੋਸ ਕੋ ਆਏ ਥੇ, ਤੂੰ ਤਾਂ ਦੱਸਿਆ ਵੀ ਨਹੀਂ ਮੇਰੀ ਮਾਸੀ ਮਰ ਗਈ, ਆ ਜਾਣਾ। ਸੁਖਵੰਤ ਕੌਰ ਨੇ ਕਿਹਾ, ਹੁਣ ਤੁਹਾਡਾ ਮੇਰੇ ਨਾਲ ਜਾਂ ਮੇਰੇ ਘਰਦਿਆਂ ਨਾਲ ਕੋਈ ਰਿਸ਼ਤਾ ਨਹੀਂ ਰਿਹਾ। ਹੁਣ ਮੈਂ ਤੁਹਾਨੂੰ ਕਿਉਂ ਦੱਸਦੀ ਇਹ ਸਭ? ਦੇਖ ਬੇਟਾ, ਤੂੰ ਕਦੇ-ਕਦੇ 2-4 ਦਿਨ ਰਹਿਣ ਆ ਜਾਇਆ ਕਰ, ਤੇਰਾ ਆਪਣਾ ਘਰ ਐ, ਅਸੀਂ ਖੇਡ ਲਿਆ ਕਰਾਂਗੇ, ਆਖਿਰ ਖੂਨ ਤਾਂ ਸਾਡਾ ਹੀ ਰਹੂ। ਕਿਰਪਾਲ ਸਿੰਘ ਬੋਲਿਆ, ਆਹੋ, ਆਉਣ ਨੂੰ ਤਾਂ ਉੱਥੇ ਮੇਰੇ ਨਾਨਕੇ ਨੇ ਹਨਾ। ਆਹ ਖੂਨ ਖਾਨ ਵਾਲੀਆਂ ਗੱਲਾਂ ਉਦੋਂ ਸੁਣਨੀਆਂ ਚਾਹੀਦੀਆਂ ਸੀ ਤੁਹਾਨੂੰ ਜਦੋਂ ਤੁਸੀਂ। ਹੁਣ ਤੁਸੀਂ ਇੱਥੋਂ ਜਾਓ, ਦੁਬਾਰਾ ਆਉਣ ਦੀ ਕੋਸ਼ਿਸ਼ ਨਾ ਕਰਿਓ ਕਦੇ। ਕਹਿ ਕੇ ਤਕਦੀਰ ਨੇ ਮੂੰਹ ਘੁਮਾ ਲਿਆ ਅਤੇ ਉਹ ਦੋਵੇਂ ਉੱਠ ਕੇ ਚਲੇ ਗਏ। ਫਿਰ ਤਕਦੀਰ ਦੀ ਮੰਮੀ ਵੀ ਆ ਗਈ ਅਤੇ ਉਹ ਦੋਵੇਂ ਮਾਵਾਂ ਧੀਆਂ ਤਕਦੀਰ ਦੇ ਮਾਸੜ, ਉਸਦੇ ਮੁੰਡੇ ਅਤੇ ਨੂੰਹ ਨੂੰ ਬਹੁਤ ਬੋਲੀਆਂ ਅਤੇ ਤਾੜਨਾ ਵੀ ਕੀਤੀ, ਜੇ ਉਹਨਾਂ ਨਾਲ ਵਰਤਣਾ ਏ ਤਾਂ ਸਾਡੇ ਨਾਲ ਵਰਤਣਾ ਛੱਡ ਦਿਓ, ਬਿਠਾ ਲੈਂਦੇ ਓ ਉਹਨਾਂ ਨੂੰ ਇੱਥੇ। ਫਿਰ 3 ਕੁ ਮਹੀਨੇ ਬਾਅਦ ਕਿਰਪਾਲ ਸਿੰਘ ਉਹਨਾਂ ਦੇ ਪਿੰਡ ਕਿਸੇ ਦੇ ਘਰ ਮਰਗਤ ਦੇ ਭੋਗ 'ਤੇ ਆਇਆ ਅਤੇ ਉੱਥੇ ਉਸਦੇ ਮਾਸੜ ਨੂੰ ਬੋਲਿਆ, ਗਗਨ ਨੂੰ ਆਪਣੇ ਵੱਲ ਬੁਲਾ ਲਿਆਓ, ਮੈਂ ਆਉਂਦਾ ਆਂ ਘਰ ਨੂੰ, ਮੈਂ ਮਿਲਣਾ ਚਾਹੁੰਦਾ ਆਂ ਉਹਨੂੰ। ਘਰ ਆ ਕੇ ਮਾਸੜ ਨੇ ਆਪਣੀ ਨੂੰਹ ਨੂੰ ਕਹਿ ਦਿੱਤਾ ਕਿ ਉਹ ਗਗਨ ਨੂੰ ਬੁਲਾ ਲਵੇ ਤਾਂ ਨੂੰਹ ਨੇ ਕਿਹਾ, ਮਾਸੀ ਹੋਣੀਂ ਬੋਲਣਗੇ, ਤੁਸੀਂ ਉਹਨਾਂ ਨੂੰ ਮਨ੍ਹਾ ਕਰ ਦਿਓ ਗਗਨ ਨੂੰ ਲਿਆਉਣ ਨੂੰ। ਗਗਨ ਦੇ ਦਾਦੇ ਨੂੰ ਮਨ੍ਹਾ ਕਰ ਦਿੱਤਾ ਗਿਆ ਅਤੇ ਉਹ ਚਲਿਆ ਗਿਆ। ਫਿਰ ਜਦੋਂ 2021 ਵਿੱਚ ਤਕਦੀਰ ਦਾ ਦੂਜਾ ਵਿਆਹ ਹੋਇਆ ਤਾਂ ਤਕਦੀਰ ਦੇ ਜਿਸ ਗੁਰੂ ਘਰ ਵਿੱਚ ਆਨੰਦ ਕਾਰਜ ਕੀਤੇ ਜਾਣੇ ਸਨ, ਉੱਥੋਂ ਦੇ ਪ੍ਰਧਾਨ ਨੇ ਪਹਿਲੇ ਤਲਾਕ ਦਾ ਕਾਰਨ ਅਤੇ ਸਹੁਰਿਆਂ ਦਾ ਪਤਾ ਪੁੱਛਿਆ।
ਤਕਦੀਰ ਨੇ ਬੇਝਿਜਕ ਦੱਸ ਦਿੱਤਾ। ਜਦੋਂ ਪ੍ਰਧਾਨ ਜਾਂਚ ਕਰਨ ਲਈ ਗਿਆ ਤਾਂ ਕਿਰਪਾਲ ਸਿੰਘ ਨੇ ਦੱਸਿਆ, ਨੂੰਹ ਤਾਂ ਸਾਡੀ ਠੀਕ ਸੀ, ਅਸੀਂ ਹੀ ਨਹੀਂ ਉਹਨੂੰ ਸਮਝੇ। ਮੈਂ ਤਾਂ ਹੁਣ ਵੀ ਚਾਹੁੰਦਾ ਦੁਬਾਰਾ ਉਹੀ ਸਾਡੇ ਆ ਜਾਵੇ। ਜਦੋਂ ਪ੍ਰਧਾਨ ਨੇ ਉਹਨਾਂ ਨੂੰ ਤਕਦੀਰ ਦੇ ਵਿਆਹ ਬਾਰੇ ਦੱਸਿਆ ਤਾਂ ਉਹ ਅੱਖਾਂ ਭਰ ਆਏ ਅਤੇ ਅਫਸੋਸ ਜਤਾਉਂਦੇ ਹੋਏ ਬੋਲਿਆ, ਤਕਦੀਰ ਨੂੰ ਕਹਿ ਦਿਓ ਮੈਨੂੰ ਮਾਫ਼ ਕਰ ਦੇਵੇ। ਜਦੋਂ ਇਹ ਗੱਲ ਤਕਦੀਰ ਨੂੰ ਪਤਾ ਲੱਗੀ ਤਾਂ ਉਹ ਬੋਲੀ, ਮੈਂ ਉਹਨਾਂ ਨੂੰ ਕਿਹਾ ਸੀ ਕਿ ਜੇ ਤੁਹਾਡਾ ਮੁੰਡਾ ਚੱਜ ਦਾ ਨਹੀਂ ਤਾਂ ਮੈਨੂੰ ਮੁੰਡਾ ਸਮਝ ਕੇ ਮੇਰੇ ਹੱਕ ਦਾ ਮੈਨੂੰ ਦੇ ਸਕਦੇ ਹੋ, ਤਾਂ ਉਹਨਾਂ ਨੇ ਸਾਫ਼ ਮਨ੍ਹਾ ਕਰ ਦਿੱਤਾ ਸੀ, ਫਿਰ ਹੁਣ ਰਹਿਣ ਪਛਤਾਉਂਦੇ। ਵਿਆਹ ਤੋਂ ਕੁਝ ਦਿਨਾਂ ਬਾਅਦ ਤਕਦੀਰ ਦੇ ਘਰ ਉਸਦਾ ਦਿਓਰ ਆਇਆ ਅਤੇ ਆਨੇ ਬਹਾਨੇ ਪਤਾ ਕਰਕੇ ਗਿਆ ਕਿ ਕਿਤੇ ਤਕਦੀਰ ਨੇ ਆਪ ਵਿਆਹ ਕਰਾ ਲਿਆ ਹੋਏ ਅਤੇ ਗਗਨ ਨੂੰ ਪੇਕੇ ਰੋਲਣ ਲਈ ਤਾਂ ਨਹੀਂ ਛੱਡ ਦਿੱਤਾ। ਪਰ ਫਿਰ ਜਦੋਂ ਉਸਨੂੰ ਪਤਾ ਲੱਗਿਆ ਕਿ ਉਹ ਗਲਤ ਸੋਚਦੇ ਸਨ ਤਾਂ ਉਹ ਵੀ ਬਹੁਤ ਪਛਤਾਇਆ। ਕਹਾਣੀ ਸਮਾਪਤ ਹੁੰਦੀ ਹੈ ਜੀ। ਇਸ ਤਰ੍ਹਾਂ ਦੀਆਂ ਵਧੀਆ ਵਧੀਆ ਕਹਾਣੀਆਂ ਸੁਣਨ ਲਈ ਮੇਰਾ ਚੈਨਲ ਸਬਸਕ੍ਰਾਈਬ ਕਰਿਓ ਜੀ। ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਕਰ ਦਿਓ ਜੀ। ਧੰਨਵਾਦ।